ਤੁਸੀਂ ਲੋਕ ਭੜੀ ਕਿੰਤੀ ਜਾਏ ਅੱਜ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੂੰ ਪਤਾ ਸੀ 6 ਮਹੀਨੇ ਦਾ ਇਹ ਬਾਈਲੈਕਸ਼ਨ ਹੋਣੀ ਆ ਉਹ ਕਿਵੇਂ ਲੇਕਨ ਹਾਲੇ ਤਾਈਂ ਸਰਕਾਰ ਕੋੰਦਰੀ ਫਰਦੀ ਆ ਸਰਕਾਰ ਤੋਂ ਨੈਰੇਟਿਵ ਸੈਟ ਹੋ ਪਾਇਆ ਨੈਰੇਟਿਵ ਹੁੰਦਾ ਵਿਜਨ ਦਾ ਡਿਵੈਲਪਮੈਂਟ ਦਾ ਤੇ ਜਿਹੜੀਆਂ ਕੋਈ ਅਚੀਵਮੈਂਟਸ ਸਰਕਾਰ ਨੇ ਕੀਤੀਆਂ ਸਰਕਾਰ ਉਹਨਾਂ ਦੀ ਗੱਲ ਕਰਦੀ ਆ ਲੇਕਿਨ ਅੱਜ ਸਰਕਾਰ ਦਾ ਕੇਵਲ ਇੱਕ ਮੁੱਦਾ ਕਿਵੇਂ ਇਲੈਕਸ਼ਨ ਜਿੱਤਣੀਆਂ ਮੋਰ ਕੇਜਰੀਵਾਲ ਸਾਹਿਬ ਉਹਨਾਂ ਨੂੰ ਰਾਜ ਸਭਾ ਚ ਭੇਜਣਾ ਅਰੋੜਾ ਨੂੰ ਜਿਤਾਉਣ ਦਾ ਮਤਲਬ ਭਾਈ ਦੀਵੇ ਜੇ ਜਿੱਤੂਗਾ ਤਾਂ ਜਾਣਗੇ ਨਾ ਸੋ ਇਹ ਇਸ ਕਰਕੇ ਉਹ ਬਾਈ ਦੋੜੇ ਨੂੰ ਜਿਤਾਉਂਦਾ ਨਹੀਂ ਕੋਈ ਮਤਲਬ ਕੀ ਦੇ। ਹੋਰ ਅੱਜ ਸਰਕਾਰ ਪੈਨਿਕ 'ਚ ਆ। ਅਗਰ ਆਮ ਆਦਮੀ ਪਾਰਟੀ ਹਰਦੀ ਆ ਤੇ ਸਮਝੋ ਕਿ ਕੇਜਰੀਵਾਲ ਸਾਹਿਬ ਜਿਵੇਂ ਗੱਡੀ ਦਾ ਟੋਟਲ ਲਾਸ ਨਹੀਂ ਹੋ ਜਾਂਦਾ। ਟੋਟਲ ਲਾਸ ਟੋਟਲ ਲਾਸ ਵਾਲੀ ਸਿਚੁਏਸ਼ਨ 'ਚ ਹੈ। ਪੈਨਿਕ ਇਸ ਕਰਦਾ। ਇਸੇ ਪੈਰੰਕ ਦੇ ਵਿੱਚ ਵਿਜੀਲੈਂਸ ਨੂੰ ਸਬੰਨ ਕੀਤਾ ਭਾਤਕੁਸ਼ਨ ਆਸ਼ੂ ਜੀ ਨੂੰ ਔਰ ਉਹਨਾਂ ਤੇ ਦੋ ਪਰਚੇ ਪਹਿਲਾਂ ਵੀ ਵਿਜੀਲੈਂਸ ਡਿਪਾਰਟਮੈਂਟ ਨੇ ਕੀਤੇ ਸੀ ਜਿਹੜੇ ਦੋ ਦੋ ਸਾਲ ਹੋ ਗਏ ਕੀਤੇਆਂ ਨੂੰ ਅਗਰ ਐਸ ਕੇ ਇਸ ਦੇ ਵਿੱਚ ਸਬੰਨ ਕਰਨਾ ਸੀ ਤੇ ਪਹਿਲਾਂ ਦੋ ਪਰਚੇ ਕਰ ਚੁੱਕੇ ਆ ਉਹ ਲੋ ਵਿਜੀਲੈਂਸ ਉੱਤੀ ਪਈ ਸੀ ਇਹ ਜਿਹੜਾ ਕੇਸ ਹੈ ਨਾ ਟਰਸਟ ਦਾ ਸਕੂਲ ਦਾ ਇਹ ਮੈਨੇਜਮੈਂਟ ਤੇ ਅੱਜ ਤੋਂ 10 ਸਾਲ ਪਹਿਲਾਂ ਭਾਰਤ ਕੁਸ਼ਨ ਆਸ਼ੂ ਜਦੋਂ ਮੰਤਰੀ ਵੀ ਨਹੀਂ ਬਣੇ ਸੀ ਉਦੋਂ 2 ਜਾਂ 3 ਸਾਲ ਪਹਿਲਾਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ ਕਿ ਮੇਰਾ ਇਹਨਾਂ ਕੋਲ ਲੈਣਾ ਦੇਣਾ ਨਹੀਂ ਤੇ ਜੇ ਅੱਜ ਭਲਾ ਗਿਆ ਇਹ ਫੈਬ੍ਰੀਕੇਟਡ ਕੇਸ ਹੈ ਸਰਕਾਰ ਬੰਦਲੀ ਹੋ ਆ ਔਰ ਅੱਜ ਗਵਰਨਮੈਂਟ ਮਸ਼ੀਨਰੀ ਦਾ ਟੋਟਲ ਮਿਸਯੂਜ਼ ਕਰ ਰਹੀ ਹੈ ਸਰਕਾਰ ਚਾਹੇ ਪੁਲਿਸ ਆ ਚਾਹੇ ਹੋਰ ਏਜੰਸੀਜ਼ ਨੇ ਐਡਮਿਨਿਸਟ੍ਰੇਸ਼ਨ ਨੇ ਔਰ ਜਦੋਂ ਵਿਜੀਲੈਂਸ ਦਾ ਪਰਚਾ ਕੀਤਾ ਤੇ ਜਦੋਂ ਦੇਖਿਆ ਕਿ ਵੀ ਲੋਕ ਹਸ਼ਮਜੀ ਦੇ ਨਾਲ ਖੜੇ ਆ ਉਹਨੂੰ ਹੋਰ ਪੰਖ ਪਰਮਾਹੰਕਾਰਾ ਮਿਲਿਆ ਮਜ਼ਬੂਤੀ ਮਿਲੀ ਆ ਤੇ ਨੈਰੇਟਿਵ ਸੈਟ ਕਰ ਲਈ ਵਿਚਾਰ ਵੇ ਤੁਹਾਂ ਚੱਲੇ। ਪੀਰੀਆ ਟੁਕਾ ਉਤਕਾ ਰਹਿ ਗਿਆ, ਤੀਰ ਨਹੀਂ ਬਣਿਆ। ਕਿ ਐਸਐਸਪੀ ਨੂੰ ਕਿਹਾ ਸਸਪੈਂਡ ਕਰ ਦਿਓ। ਵੀਐਸਐਸਪੀ ਨੂੰ ਕਿਉਂ ਸਸਪੈਂਡ ਕੀਤਾ? ਕਹਿੰਦੇ ਭਾਈ ਇਹ ਭਾਰਤਕੁਸ਼ਣ ਆਸ਼ੂ ਦਾ دوست ਹੈ। ਤਾਂ ਇਹਦਾ ਮਤਲਬ ਇਹ ਹੋਇਆ ਕਿ ਇਹਨੇ ਸਾਲਾਂ ਤੋਂ ਉਹ ਐਸਐਸਪੀ ਇੱਥੇ ਲਗਾਇਆ ਲੁਧੇਨਗੜ੍ਹ ਤੇ ਸਰਕਾਰ ਦੀਆਂ ਇੰਨੀਆਂ ਏਜੰਸੀਜ਼ ਐ ਇੰਟੈਲੀਜੈਂਸ ਫੇਲਿਆ। ਮੈਂ ਸਮਝਦਾ ਵਾਸਤਵ ਚ ਫੇਰ ਲੱਗਦੀ ਆ ਕਦੇ ਤਾਂ ਡਰੋਨ ਉਹਦੇ ਪਤਾ ਨਹੀਂ ਲੱਗਦਾ ਕਦੇ ਫਾਰਦਾ ਤਾਂ ਉਹ ਨਹੀਂ ਉਹ ਨਹੀਂ ਪਤਾ ਲੱਗਦਾ ਪਰ ਮੈਂ ਕਹਿੰਦਾ ਸਰਕਾਰ ਨੇ ਮੰਨ ਲਿਆ ਕਿ ਪਾਪੂਸ਼ਾ ਨਾ ਇੱਕ ਤਕੜਾ ਬੰਦਾ ਔਰ ਹੈਵੀ ਤਕੜਾਈ ਔਰ ਮੈਨੂੰ ਲੱਗਦਾ ਲੱਗਦਾ ਨਹੀਂ ਯਕੀਨ ਹੈ ਕਿ ਸਰਕਾਰ ਬੌਂਦਲਿਓ ਤਾਂ ਇਹਦਾ ਸੰਕੇਤ ਆ ਕਿ ਪਾਰਟ ਪੁਝਣਾ ਜੋ ਬੋਟ ਪਾਰੀ ਗਿਣਤੀ ਤੇ ਜਤੂ ਹਿਰੋ ਮੇਰੇਓ ਐਸਐਸਪੀ ਨੂੰ ਕਰ ਦਿੱਤਾ ਸਸਪੈਂਡ ਹਾਂਜੀ ਲੇਕਿਨ ਇਹ ਸਬਨ ਜਿਹੜੇ ਕਿਉਂਕਿ ਸਬਨ ਜਿਹੜੇ ਆ ਉਹ ਐਸਐਸਪੀ ਨੇ ਨਹੀਂ ਦਿੱਤੇ ਉਹ ਡੀਐਸਪੀ ਨੇ ਦਿੱਤੇ ਆ ਤੇ ਤੁਹਾਨੂੰ ਕਾਪੀ ਦੇ ਦਿੰਦੇ ਹੋਣੀਆਂ ਆਇਆ ਸਬਨ ਤੇ ਸਿਗਨੇਚਰ ਨੇ ਡੀਐਸਪੀ ਦੇ ਸਸਪੈਂਡ ਕੀਤਾ ਆਪਾਂ ਐਸਐਸਪੀ ਤਾਂ ਜੇ ਐਸਐਸਪੀ ਦੀ ਮਰਜ਼ੀ ਦੇ ਨਾਲ ਇਹ ਪਰਚਾ ਹੋਇਆ ਜਾਂ ਨਹੀਂ ਹੋਇਆ ਇਹ ਤਾਂ ਸਰਕਾਰ ਵੇਖੇ ਜੇ ਐਸਐਸਪੀ ਨੂੰ ਪਤਾ ਤਾਂ ਉਹਦੇ ਉੱਪਰ ਵਾਲੇ ਨੂੰ ਪਤਾ ਹੋਊਗਾ ਤਾਂ ਜੇ ਡੀਐਸਪੀ ਦੇ ਸਾਈਨ ਕਰਨਾ ਐਸਐਸਪੀ ਨੂੰ ਸਸਪੈਂਡ ਕੀਤਾ ਜਾ ਰਿਹਾ ਤੇ ਉੱਪਰ ਵਾਲੇ ਦਾ ਬਈ ਕੀ ਕਰੋਗੇ ਗੱਲ ਇੱਥੇ ਨਹੀਂ ਰੁਕਦੀ ਇਹ ਤੋਂ ਪਹਿਲਾਂ ਸਰਕਾਰ ਨੇ ਏਕੇ ਏ ਡੀ ਜੀ ਪੀ اور ਦੋ ਐਸ ਐਸ ਪੀ ਵਿਜਲਨ ਦੇ सस्पेंड ਕੀਤੇ ਸੀ ਤੇ ਆ ਚਿੱਠੀ ਆ सस्पेंशन ਦੇ ਆਰਡਰ ਜਿਹੜੇ ਰਿਵੋਕ ਕਰਨ ਦੀ ਇਹਦੇ ਚ ਲਿਖਿਆ ਪਹਿਲਾਂ ਉੱਪਰ ਦੋ ਗੱਲਾਂ ਲਿਖਿਆ ਫਿਰ ਲਿਖਿਆ ਫਰਦਰ ਦੀ ਪੀਰੀਅਡ ਆਫ ਸਸਪੈਂਸ਼ਨ ਆਫ ði ਆਫੀਸਰ ਸ਼ਲ ਬੀ ਟ੍ਰੀਟਡ ਐਜ਼ ਡਿਊਟੀ ਪੀਰੀਅਡ ਸਸਪੈਂਸ਼ਨ ਵੀ ਖਤਮ ਜੋ ਜਿਹੜਾ ਬੀਨਾ ਘਰ ਬੈਠਾ ਰਿਆ ਉਹਨੂੰ ਸਰਵ ਸਿੱਖਿਆ ਜਾਏਗਾ ਤੇ ਹੁਣ ਜਿਹੜਾ ਐਸਐਸਪੀ ਕੱਲ ਸਸਪੈਂਡ ਕੀਤਾ ਹੁਣ ਇਹਨਾਂ ਵੀ ਇਹ ਆ ਇਹ ਸਭ ਨੈਰੇਟਿਵ ਬਿਲਡ ਕਰਨ ਵਾਲੀਆਂ ਸਰਕਾਰ ਦੀਆਂ ਗੱਲਾਂ ਔਰ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨਵੀਂ ਤੋਂ ਨਵੀਂ ਸਟੋਰੀ ਬਣਾਉਂਦੀ ਆ ਲੋਕਾਂ ਨੂੰ ਹਰਾਸ ਕਰਨ ਲਈ ਔਰ ਕੌਂਸਲਰਾਂ ਤੇ ਪਰਚੇ ਕਰਨੇ ਮੌਤ ਪਰ ਬੰਦਿਆਂ ਦੇ ਪਰਚੇ ਕਰਨੇ 58 ਕੇਸਸ ਦਰਜ ਕਰ ਚੁੱਕੇ ਆ ਰਾਸ਼ੂ ਜੀ ਦਾ ਜਿੱਥੇ ਉਹਨਾਂ ਨੂੰ ਦੋ ਚ ਕਲੀਨ ਚਿੱਟ ਮਿਲੀ ਆ ਹਾਈ ਕਾਉਂਟਰ ਤੋਂ ਤੇ ਤੀਜਾ ਜਿਹੜਾ ਕੇਸ ਸੀ ਇਮੀਡੀਏਟਲੀ ਰੀਲੀਫ ਕੋਰਟ ਨਾਲੋਂ ਦਿੱਤਾ ਸੋ ਮੇਰਾ ਮਤਲਬ ਕੋਰਟ ਵੀ ਮਹਿਸੂਸ ਕਰਦੀ ਆ ਕਿ ਸਰਕਾਰ ਧੱਕਾ ਕਰਦੀ ਆ ਇੱਕ ਬੰਦਾ ਕੈਂਡੀਡੇਟ ਖੜਾ ਆ ਇਲੈਕਸ਼ਨ ਚੱਲਦੇ ਆ 14 ਤੇ ਪਰਚਾ ਕੀਤਾ ਜਾਵੇ ਇਹ ਗੱਲ ਮੜੀ ਆ ਸੋ ਕੋਰਟ ਨੇ ਉਹਨਾਂ ਨੂੰ ਜੁਰਮਾਨਾ ਦਿੱਤੀ ਔਰ ਫ੍ਰਸਟ੍ਰੇਸ਼ਨ ਤੇ ਅੱਜ ਸਰਕਾਰ ਤੇ ਸਟੋਰੀ ਪਲਾਨ ਕਰਦੇ ਆ ਔਰ ਨੈਰੇਟਿਵ ਬਣਾਉਣ ਲਈ ਨਾ ਜੀ ਜਦੋਂ ਇਲੈਕਸ਼ਨ ਚੱਲੂ ਹੀ ਹੋਇਆ ਪੇਪਰ ਦਾਖਲ ਕਰਾਇਆ ਤੇ ਪਰਚਾ ਇੱਕ ਮੀਡੀਆ ਚ ਆਇਆ ਮੇਰੇ ਖਿਆਲ ਨਾਲ ਡਾਇਰੈਕਟ ਸਵੇਰਾ ਨੇ ਬ੍ਰੇਕ ਕੀਤੀ ਹੋਵੇ ਔਰਾਂ ਕਿਆ ਵੀ ਆຊੂ ਨੇ ਇਹ ਚੀਜ਼ ਠੀਕ ਹੀ ਆ। ਭਾਈ ਇੱਕ ਮਨ ਨੂੰ ਆਪਣੇ ਸੀਨੀਅਰ ਪੁਲਿਸ ਦੇ ਖਿਲਾਫ ਕੈਮਰਾ ਮਦਦ ਨਹੀਂ ਕਰ ਰਹਾ। ਉਹ ਵੀ ਇੱਕ ਪਲਾਂਟਡ ਸਟੋਰੀ ਸੀ। ਆਸ਼ੂ ਨੇ ਬਿਆਨ ਦਿੱਤਾ। ਆਸ਼ੂ ਦੇ ਬਿਆਨ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ। ਨਾ ਸਰਕਾਰ ਨੇ, ਨਾ ਉਸ ਮੀਡੀਆ ਵਾਲੇ ਨੇ। ਤੇ ਇਹਦਾ ਮਤਲਬ ਇਹ ਆ ਕਿ ਅੱਜ ਸਰਕਾਰ ਮੀਡੀਆ ਨੂੰ ਵੀ ਮਿਸਯੂਜ਼ ਕਰ ਰਹੀ ਆ। ਔਰ ਮੈਂ ਕਹਿੰਦਾ ਕਿ ਜਿਹੜਾ ਬੰਦਾ ਆਵਾਜ਼ ਚੱਕੂਗਾ ਸਰਕਾਰ ਦੇ ਉਲਟ ਉਹਦੇ ਤੇ ਪਰਚਾ ਹੋਊਗਾ ਤੁਹਾਡੇ ਪੱਤਰਕਾਰ ਵੀਰ ਹਾਂਜੀ ਪੱਤਰਕਾਰ ਵੀਰ ਮਿੰਟੂ ਗੁਰਸਰੀਆ ਜਿਸ ਕੁਐਂਦਰ ਸਿੱਧੂ ਲੋਕ ਨਾਲ ਸੰਦੀਪ ਲਾਧੂ ਕੇ ਜਸ ਗਰੇਵਾਲ ਤੇ ਗੁਰਪ੍ਰੀਤ ਸਿੰਘ ਐਨਆਰਡੀ ਚਾਣਬੀਨ ਚੱਲ ਰਹੀ ਹੈ ਕਿ ਵੀ ਇਹਨਾਂ ਦੇ ਪਰਚਾ ਕਿਵੇਂ ਕਰਨਾ ਇਹਨਾਂ ਦਾ ਕਸੂਰ ਜਾਂ ਇਹਨਾਂ ਦੀ ਕਾਬਲੀਅਤ ਮੈਂ ਕਾਬਲੀਅਤ ਕਹਾਵਾਂਗਾ ਕਿ ਸਰਕਾਰ ਦੇ ਜਿੰਨੇ ਪ੍ਰੋਗਰਾਮ ਲੋਕਾਂ ਦੇ ਆਈ ਵਾਸ਼ ਕਰਨੇ ਕੀਤੇ ਜਾ ਰਹੇ ਆ ਉਹਨਾਂ ਦਾ ਪਰਦਾ ਫਾਸ਼ਨਾ ਵੀਰਾਂ ਨੇ ਕੀਤਾ ਇਹ شراਗਾ ਦੇ ਯੋਗ ਨੇ ਯੁੱਧ ਨਸ਼ਿਆਂ ਵਿਰੁੱਧ ਤੇ ਸਿੱਖਿਆ ਕ੍ਰਾਂਤੀ ਉਹਦੇ ਬਾਰੇ ਇਹ ਵੀਰ ਮੇਰੇ ਡਟ ਕੇ ਬੋਲੇ ਕਿ ਖਮਿਆਜਾ ਪੁੱਤਰਾ ਪੈ ਰਿਆ ਇਹ ਯਾਰੋ ਡਰਾ ਕੇ ਲੋਕਾਂ ਤੇ ਰਾਜ ਕਰਤਾ ਹੀ ਕਰੋਗੇ ਅੱਜ ਲੁਧਿਆਣਾ ਵੈਸਟ ਤੇ ਲੋਕ ਉਹਨਾਂ ਨੇ ਮਨ ਬਣਾਇਆ ਸਰਕਾਰ ਨੂੰ ਪਤਾ ਆ ਕਿ ਅੱਗੇ 23 ਤਰੀਕ ਦਾ ਜਿਹੜਾ ਰਿਜ਼ਲਟ ਆ 19 ਤਰੀਕ ਦੀਆਂ ਜਿਹੜੀਆਂ ਉਹ ਵੋਟਾਂ ਉਹ ਭਰੂਸ਼ਨ ਆਸ਼ੂ ਦੇ ਹੱਕ ਚ ਪੈਣੀਆਂ ਇਸ ਕਰਕੇ ਸਾਰੇ ਕੰਮ ਕਰ ਰਿਹਾ ਇਹਨਾਂ ਨੂੰ ਅਸੀਂ ਕੰਡੈਮਨਡ ਕਰਦੇ ਆ ਭਾਰਤ ਪੁਲਿਸ ਨੂੰ ਸਰਕਾਰ ਮੰਨੀ ਬੈਠੀ ਆ ਕਿ ਸਟਰੋਂਗ ਆ ਉਹਨਾਂ ਦੇ ਐਸਐਸਪੀ ਵੀ ਹੋ ਚਲੋਣਾ ਤੇ ਜਿੰਨਾ ਵੀ ਹੋਵੇ ਲੋਕ ਵੀ ਉਹਨੂੰ ਚਾਹਦੇ ਆ ਮੈਂ ਇਨੀ ਗੱਲ ਕਰਨੀ ਸੀ ਸਰ ਮੇਰੀ ਸੰਮਾਨਤੂ ਤੁਸੀਂ ਲੀਗਲੀ ਕਿਸੇ ਤਰੀਕੇ ਨਾਲ ਕਾਹਦੇ ਚੈਲੰਜ ਮੇਰੀ ਸੰਮਾਨਤੂ ਫਿਲਹਾਲ ਫਿਲਹਾਲ ਅਸੀਂ ਕਿਸੇ ਵੀ ਪੁਲਿਸ ਵਾਲੇ ਦਾ ਕੁਫਾਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਅਫਸਰ ਨੂੰ ਪਰ ਅਸਰਾਨ ਮੈਂ ਬੇਨਤੀ ਕਰਨੀ ਚਾਹੁੰ ਮੈਂ ਬੇਨਤੀ ਇਹ ਕਹਿਣਾ ਚਾਹੁੰ ਕਿ ਵੀਰੋ ਮੇਰੇਓ ਇਹ ਸਰਕਾਰਾਂ ਕੰਮ ਕਰਾ ਲੈਣੀਆਂ ਹੁੰਦੀਆਂ ਚੰਗੇ ਬੜੇ ਫਿਰ ਨਾਲ ਨਹੀਂ ਖੜੀਆਂ ਹੁੰਦੀਆਂ ਸੋ ਇਹਨਾਂ ਦੇ ਪ੍ਰੈਸ਼ਰ 'ਚ ਨਾ ਆਓ ਨਹੀਂ ਗਰੀ ਅਸੀਂ ਵੀ ਉਹਨਾਂ ਕੀ ਕਰਾਂਗੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਲੇਕਿਨ ਹਾਂ ਜੇ ਕੋ ਉੱਪਰ ਨੂੰ ਚੜੇਗਾ ਤਾਂ ਫਿਰ ਉਹਦਾ ਸਿਕੰਜਾ ਪੂਰਾ ਟਾਈਟ ਕਰਾ ਦੇਗਾ ਪਰਟੀਕੂਲਰ ਡੀਐਸਪੀ ਨੇ ਨਾਉਲੇ ਤਾਈ ਕੁਝ ਨਹੀਂ ਪਰਟੀਕੂਲਰ ਮੈਂ ਮੈਂ ਕਿਸੇ ਡੀਐਸਪੀ ਦੇ ਉੱਤੇ ਨਹੀਂ ਮੈਂ ਤਾਂ ਤੁਹਾਨੂੰ ਫੈਕਟਸ ਦੱਸਿਆ ਇਹਨਾਂ ਫੈਕਟਸ ਨੂੰ ਮਤਲਬ ਸਰਕਾਰ ਨੇ ਜੈ ਫੈਬ੍ਰੀਕੇਟ ਕਰਨਾ ਹੀ ਹੈ ਸਾਰਾ ਤੁਸ ਜਰ ਕਿਸੇ ਅਕਲਾ ਕਰੋ ਲੂਪ ਹੋਰ ਤੂੰ ਜਲਦੀ ਬਾਜਿਸ਼ ਕਰਦੇ ਹੋ ਕਰਦੇ ਹੋ ਕਰਦੇ ਹੋ ਕਰਦੇ ਹੋ ਸ਼ਾਇਦ ਕੀਤੇ ਡੀਐਸਪੀ ਨੇ ਤੂੰ ਟੱਕ ਦਿੱਤਾ ਐਸਐਸਪੀ ਡੀਐਸਐਸਪੀ ਟੱਕਿਆ ਤਾਂ ਉਹਦਾ ਉੱਪਰਲਾ ਬਸਰ ਵੀ ਲੱਗ ਗਿਆ ਜੇ ਛੇ ਨਹੀਂ ਬਣਾਉਰੇ ਪੂਰੀ ਬਣਾਓ ਯਾ ਫਿਰ ਡੀਐਸਪੀ ਨੂੰ ਰੱਖਦੇ ਉਹਨੂੰ ਵੀ ਜਿੰਨੇ ਮਗਰੋਂ ਤੁਸੀਂ सस्पेंशन ਆਰਡਰ ਕੈਨਸਲ ਹੀ ਕਰ ਦੇਣਾ ਸੀ ਮੇਰਾ ਕਹਿਣ ਦਾ ਮਤਲਬ ਆ ਜਿਹੜਾ ਕੰਮ ਵੀ ਕਰਨਾ ਤੁਹਾਨੂੰ